ਮਿਲਿਆ ਕੋਈ?
ਆ ਨਿਕਲ ਜਾਂਦੀਆਂ ਨਾ ਚੀਜ਼ਾਂ ਦੀਆਂ।
ਆਹ ਇਹ ਤਾਂ ਨਿਕਲ ਜਾਂਦੇ ਨਾ।
ਉਹ ਥੋੜਾ ਚੌੜਾ ਜਿਹਾ ਨਹੀਂ ਹੈਗਾ ਜਿਹੜਾ ਚੌੜਾ ਹੁੰਦਾ ਅੱਗੋਂ, ਇਹ ਗੋਲ ਵਾਲਾ ਵਾ।
ਇਹ ਕਿੰਨੇ ਦਾ?
ਆਹ ਇੱਕ ਸੌ ਸੱਠਾਂ ਦਾ, ਆਹ ਸੌ ਦਾ।
ਹਮ।
ਆ ਨਹੀਂ ਵਧੀਆ ਰਹਿੰਦਾ, ਆਹ ਨਹੀਂ ਵਧੀਆ।
ਉਹੀ ਤੇ ਮੈਂ ਕਹਿੰਦੀ ਆ, ਛੇਤੀ ਨਿਕਲ ਜਾਂਦਾ ਨਾ।
ਇੱਕ ਥੋੜੀ ਚੌੜਾਈ ਚ ਹੁੰਦਾ ਵਾ ਅੱਗੋਂ।
ਆਹ ਵਾਲਾ।
ਉਹ ਚੜਾਈ ਤੇ ਹੈ।
ਹਾਂ ਹਾਂ ਵੀ ਵਧੀਆ ਹੀ, ਇਹ ਬੜੀ ਵਧੀਆ ਚੀਜ਼ ਹੈ।
ਭੈਣੇ ਮੈਂ ਲਿਆ ਭਾਈ ਨੂੰ ਪਾਣੀ ਚ ਪਾਈਏ, ਬੜਾ ਭਾਰਾ ਹੋ ਜਾਂਦਾ ਹੈ।
ਇੱਕ ਆਹ ਤੇ
ਉਹ ਭਾਰਾ ਤੇ ਹੋ ਜਾਂਦਾ, ਹਾਂ ਭਾਰਾ ਹੋ
ਇੱਕ
ਭਾਰਾ ਬੜਾ ਹੁੰਦਾ
ਜਾਂਦਾ।
ਆ ਵਾ।
ਆਹ ਹੌਲਾ ਰਹਿੰਦਾ
ਈ ਇਹ।
ਹਾਂ, ਆਹ ਵੀ ਵਧੀਆ ਚੀਜ਼ਾਂ।
ਜੀ, ਪੋਚਾ ਇਹਨੂੰ ਵੀ ਇਹਦਾ ਵੀ ਬਦਲਿਆ ਜਾਂਦਾ ਜੀ।
ਹੂੰ, ਇਹ ਸਾਡੇ ਨਾਲ ਦਾ ਹੀ ਉਹ ਜਿਹੜਾ ਸਾਡੇ ਘਰੇ ਆ।
ਹਾਂ ਉਹ ਤੇ ਫਿਰ ਹੂੰ ਇਹ ਤਾਂ ਤੁਹਾਡੇ ਨਾਲ ਦਾ।
ਕਿਹੜਾ ਲਈਏ ਫਿਰ? ਚੱਲ
ਇਹਦਾ ਦੇ ਕੇ ਥੋੜੀ।
ਤੂੰ ਲਾ ਕੇ ਵੇਖਿਆ, ਸਾਡੇ ਵਾਲਾ ਸਹੀ ਲੱਗਦਾ?
ਹੂੰ, ਉਹ ਤੇ ਬੜਾ ਵਧੀਆ ਲੱਗਦਾ।
ਫਿਰ ਆ ਲੈ ਲਾ ਇਹਦੇ ਨਾਲ ਦਾ।
ਵਧੀਆ ਲੱਗਦਾ ਨਾ।
ਹਾਂ, ਵੀ ਲਾ ਕੇ ਆਈ ਫਿਰ ਅਗਲੇ ਲਾਏ।
ਮੈਂ ਉਹ ਕੀ ਨਾਂ ਲੈਂਦੇ, ਮੈਂ ਵੀ ਲਾਉਂਦੀ ਹੁੰਦੀ, ਵਧੀਆ ਲੱਗਦਾ।
ਉਹ ਵਧੀਆ ਰਹਿੰਦਾ, ਹਾਂ।
ਤੁਹਾਡਾ ਤਾਂ ਡੰਡਾ ਜਿਹਾ ਵੱਡਾ ਛੋਟਾ ਵੀ ਜਾਂਦਾ ਨਾ।
ਹੂੰ, ਇਹ ਲੱਕੜ ਦਾ ਡੰਡਾ ਨਾ?
ਹੂੰ, ਉਹ ਜਾਂਦਾ ਉਹ ਦੂਜਾ ਵਾ ਨਾ।
ਹਾਂ ਹਾਂ, ਲੱਕੜੀ।
ਉਹ ਸਟੀਲ ਦਾ।
ਵਾਈਪਰ ਕਿਵੇਂ ਜੇ?
ਵੈਪਰ ਸੌ ਦਾ, ਇੱਕ ਸੌ ਵੀਹਾਂ ਦਾ, ਇੱਕ ਸੌ ਅੱਸੀਆਂ ਦਾ, ਸਾਢੇ ਤਿੰਨ ਸੌ ਦਾ।
ਇੱਕ ਸੌ ਵੀਹਾਂ ਦਾ।
ਇੱਕ ਸੌ ਵੀਹ ਵਾਲਾ ਕਿਹੜਾ ਜ਼ਿਆਦਾ, ਉਹ ਜਿਹੜਾ। ਮਿਸਤਰੀਆਂ ਨੇ ਕਰ ਹੀ ਦਿੱਤੀ ਕੰਧ ਫਿਰ। ਅੱਛਾ, ਹੁਣ ਉਹ ਰੰਗ ਲਾਉਂਦੇ ਆ, ਇਹਨਾਂ ਨੇ ਵੀ ਨਵਾਂ ਹੀ ਪਖੰਡ ਫੜਿਆ ਸੱਚੀ।
ਆਹ ਵੇ। ਰੇਟ ਲੱਗਣੀ ਉੱਤੇ।
ਹੂੰ, ਪਹਿਲਾਂ ਨਹੀਂ ਪਤਾ, ਸਾਡੇ ਵਰਗੇ ਆਂਦੇ ਹੁੰਦੇ ਐਵੇਂ ਇਹਨੇ ਇੱਕ ਬੋਰੀ ਖਰਾਬ ਕਰ ਲਈ।
ਪਹਿਲਾਂ ਨਾ ਕਰਦੇ। ਖਰਾਬ ਕਰ ਲਈ।
ਇਹ ਕਿੰਨੇ ਦਾ?
ਇੱਕ ਸੌ ਵੀਹਾਂ ਦਾ।
ਅੱਛਾ, ਸਟੀਲ ਵਾਲਾ ਸਟਾਲ।
ਸੌ ਦਾ ਵੀ ਹੈਗਾ, ਬਾਕੀ ਮਹਿੰਗੇ
ਅੱਛਾ,
ਉਹ
ਗਾਂ।
ਉਹ ਵੱਡੇ ਚੌੜੇ ਜਿਆਦੇ।
ਦੁਕਾਨ ਤੋਂ ਬਹੁਤ ਸਸਤਾ ਮਿਲ ਜਾਂਦਾ।
ਹਾਂ।
ਕੌਣ?
ਪਾਪਾ।
ਅੱਛਾ, ਅੰਕਲ ਇੱਥੇ ਹੀ ਆ। ਮੈਂ ਹਾਂ ਖੜੀ
ਕੀ ਆਂਦੇ?
ਦੁਕਾਨ ਤੇ ਨਹੀਂ ਜਾਇਆ ਜਾਂਦਾ, ਦੁਕਾਨ ਤੇ ਚੇਚੇ ਪੈਸੇ ਲੈ ਕੇ ਜਾਣਾ।
ਇੱਕ ਉਹ ਵਾਲਾ ਪੋਚਾ ਦੇ ਦੋ, ਆਹੀ ਗੋਲ ਵਾਲੇ।
ਆਹੋ।
ਹੂੰ,
ਹਾਂ।
ਹੋਰ ਕੀ।
ਇੱਕ ਸੌ ਵਾਲਾ ਵਾਈਪਰ।
ਪਾਣੀ ਨਹੀਂ ਮੰਗਣਾ, ਏਡੇ ਵੱਡੇ ਉਹਨੇ ਤੁਹਾਨੂੰ ਜੱਗ ਜੱਗ ਚ ਲਿਆ ਕੇ ਦਿੱਤਾ ਹੈ।
ਆਇਓ।
ਰੱਬ ਪੱਗ ਪੁੱਗ ਲਾ ਕੇ ਇੱਕੇ ਥਾਂ ਰੱਖਣੀ।
ਕਿੱਥੇ ਰਹਿ ਗਏ ਜੇ?
ਪੇਪਰ ਕਿਦਾਂ ਦਾ ਆ?
ਪੰਜਾਬੀ ਦਾ।
ਮੈਂ ਕਿਹਾ ਕਿੱਦਾਂ ਦਾ ਹੋਇਆ ਪੰਜਾਬੀ ਦਾ, ਤੇ ਮੈਨੂੰ ਵੀ ਪਤਾ ਵੀ ਪੰਜਾਬੀ ਦਾ ਹੀਗਾ। ਹੂੰ
ਹਾਂਜੀ।
ਹੂੰ, ਕਿੱਦਾਂ ਦਾ ਹੋਇਆ?
ਬਹੁਤ ਵਧੀਆ ਹੋਇਆ।
ਇਹ ਤਾਂ ਰੰਗ ਰਿਜ਼ਲਟ ਆਉਣ ਤੇ ਹੀ ਪਤਾ ਲੱਗਣਾ ਕੀ ਲੱਗੇ ਆ। ਹੁਣ ਤੇ ਵਧੀਆ ਹੀ ਹੋਇਆ ਹਨਾ।
ਰਿਜ਼ਲਟ ਕਿੱਦਣ ਹੈਗਾ ਇਹਦਾ?
ਪਰਸੋਂ ਪਰਸੋਂ।
ਅੱਜ ਤੇ ਪੇਪਰ ਨਹੀਂ ਖਤਮ ਹੋਏ ਤੇ ਰਿਜ਼ਲਟ ਕਿੱਥੋਂ ਦੱਸ ਦੇਣਾ।
ਪਰਸੋਂ।
ਰੋਟੀ ਖਾ ਲਾ ਪੁੱਤਿਆ।
ਨਹੀਂ ਦੇ ਦੇਣਾ ਨਾ ਸਤਾਰਾਂ ਅਠਾਰਾਂ ਤਰੀਕ ਨੂੰ।
ਤੁਹਾਨੂੰ ਬੜਾ ਪਤਾ।
ਅਠਾਰਾਂ ਤਰੀਕ, ਬਾਰਾਂ ਨੂੰ ਖਤਮ ਹੋਣੇ, ਮੈਨੂੰ ਲੱਗਦਾ ਵੀ ਵੀਹ ਤਰੀਕ ਤੱਕ ਆ ਜਾਣ, ਵੀਹ ਇੱਕ ਤਰੀਕ ਤੱਕ।
ਮੈਨੂੰ ਉਹਨਾਂ ਦੱਸਿਆ ਸੀ।
ਹਾਂ, ਸੋਲ ਨਹੀਂ ਆ ਤੇ ਚੈ ਨਹੀਂ ਆ, ਉਹਦੇ ਤੇ ਹੀ ਲੱਗੇ ਰਹਿੰਦੇ।
ਹਾਂ, ਮੈਨੂੰ ਕਹਿੰਦੇ ਸੀ।
ਲੋ ਗਾਇਸ, ਟਾਈਮ ਹੋ ਗਿਆ ਦੁਪਹਿਰ ਦਾ ਦੋ ਵਜੇ ਦਾ ਤੇ ਆਪਾਂ ਲੱਗੇ ਹਾਂ ਬਣਾਉਣ ਚਾਹ। ਤੇ ਅੱਜ ਆਪਾਂ ਨਵਾਂ ਫਰਾਈ ਪੈਨ ਲਿਆ, ਵਧੀਆ ਲੱਗਣ ਡਿਆ ਨਾ ਨਿੱਕੂ ਜਿਹਾ। ਤੇ ਚਾਹ ਬਣਾਉਣ ਵਾਸਤੇ ਨਵਾਂ ਫਰਾਈ ਪੈਨ ਲਿਆ। ਤੇ ਨਵਾਂ ਜਦੋਂ ਘਰ ਦੇ ਵਿੱਚ ਕੋਈ ਨਵੀਂ ਚੀਜ਼ ਆਈ ਹੋਵੇ ਨਾ, ਤੇ ਕਹਿੰਦੇ ਆ ਕਿ ਚਾਅ ਹੀ ਵੱਖਰਾ ਹੁੰਦਾ ਉਹ ਨਵੀਂ ਚੀਜ਼ ਦਾ। ਚਾਹੇ ਆਪਾਂ ਨਵਾਂ ਸੂਟ ਲੈ ਲਈਏ, ਚਾਹੇ ਨਵਾਂ ਭਾਵੇਂ ਬਰਤਨ ਲੈ ਲਈਏ ਹੋਇਆ, ਜਾਂ ਕੋਈ ਨਵੀਂ ਘਰ 'ਚ ਕੋਈ ਵੀ ਚੀਜ਼ ਆਈ ਹੋਵੇ ਨਾ, ਤੇ ਉਹਦੇ ਚਾਅ ਹੀ ਬੜਾ ਹੁੰਦਾ ਵਾ, ਬੜਾ ਉਹਦੀ ਖੁਸ਼ੀ ਜਿਹੀ ਬੜੀ ਹੁੰਦੀ ਕਿ ਅੱਜ ਆਪਾਂ ਨਵੇਂ ਕੰਮ ਭਾਂਡੇ ਦੇ ਵਿੱਚ ਕੰਮ ਕਰਨ ਲੱਗੇ ਆ, ਅੱਜ ਆਪਾਂ ਨਵਾਂ ਸੂਟ ਪਾਉਣਾ ਵਾ।
ਲੈ। ਲੈ।
ਤੇ ਹੁਣ ਮੇਰੀ ਲੱਤ ਤੇ ਵੈਸੇ ਬਹੁਤ ਦਰਦ ਹੁੰਦੀ ਹੈ ਤੇ ਪਰ ਬੁਰਾ ਹੀ ਹਾਲ ਹੋਇਆ ਪਿਆ ਲੱਤ ਦਾ। ਤੇ ਪਰ ਮੈਨੂੰ ਆਪਣੇ ਨਵੇਂ ਫਰਾਈ ਪੈਨ ਦਾ ਬਹੁਤ ਚਾਅ ਵਾ। ਤੇ ਸਭ ਤੋਂ ਪਹਿਲਾਂ ਇਹਨੂੰ ਆਪਾਂ ਕਰਦੇ ਹਾਂ ਸਾਫ਼, ਤੇ ਫਿਰ ਆਪਾਂ ਸਭ ਤੋਂ ਪਹਿਲਾਂ ਇਹਦੇ 'ਚ ਬਣਾਉਂਦੇ ਚਾਹ। ਵੈਸੇ ਤੇ ਕਹਿੰਦੇ ਕਿ ਕੁਛ ਮਿੱਠਾ, ਚਾਹ ਵੀ ਮਿੱਠੀ ਆ ਹਨਾ।
ਹੂੰ।
ਹੂੰ ਕਹਿੰਦੇ ਨਵੇਂ ਬਰਤਨ 'ਚ ਕੋਈ ਨਾ ਕੋਈ, ਜਦੋਂ ਵੀ ਨਵਾਂ ਬਰਤਨ ਲਈਏ ਨਾ, ਕੋਈ ਮਿੱਠਾ ਬਣਾਉਣਾ ਚਾਹੀਦਾ ਵਾ। ਤੇ ਚਲੋ ਆਪਾਂ ਚਾਹ ਵਾਲੀ ਫਰਾਈ ਪੈਨ 'ਚ ਵੀ ਕੁਛ ਨਵਾਂ ਹੀ ਬਣਾਉਂਦੇ ਆ।
ਕੁਝ ਕੌੜਾ ਬਣਾਉਣਾ, ਕੁਝ ਮਿੱਠਾ ਬਣਾਉਣਾ ਚਾਹੀਦਾ, ਕੁਝ ਕੌੜਾ ਬਣਾਉਣਾ ਚਾਹੀਦਾ।
ਕੌੜਾ ਨਹੀਂ ਬਣਾਉਣਾ ਚਾਹੀਦਾ, ਮਿੱਠਾ ਬਣਾਉਣਾ ਚਾਹੀਦਾ।
ਕੁਝ ਕੌੜਾ, ਕੁਝ।
ਕੋਈ ਵੀ ਬਰਤਨ ਜਾਂ ਚੀਜ਼ ਬਾਹਰੋਂ ਲਿਆਈਏ ਨਾ, ਉਹਨੂੰ ਧੋ ਕੇ ਹੀ ਯੂਜ਼ ਕਰਨਾ ਚਾਹੀਦਾ।
ਆ ਕਣਕ ਲਿਆਂਦੀ ਧੋ ਦਾਂ ਆਟਾ
ਹਾਂ, ਕਣਕ ਧੋ ਦੇ ਤੂੰ ਫੜ ਕੇ। ਵੈਸੇ ਕਈਆਂ ਘਰਾਂ 'ਚ ਕਣਕ ਵੀ ਜਿਹੜੀ ਆ ਧੋ ਕੇ ਪਿਆਈ ਜਾਂਦੀ ਆ। ਤੇ ਹੁਣ ਆਪਾਂ ਧਰਦੇ ਆ ਚਾਹ।
ਧੋਈਏ।
ਹੂੰ ਧੋ ਲੇਗਾ ਤੂੰ?
ਹੂੰ।
ਹੂੰ ਪੁੱਠੇ ਕਾ ਸੱਜਾ ਕਣਕ ਵੀ ਸੁੱਟ ਕੇ ਆਉਣੀ ਆ ਆਪਣੀ ਉੱਥੇ।
ਆ ਚੱਲਿਆ ਵਾਂ।
ਆਹੋ, ਤੇ ਹੁਣ ਆਪਾਂ ਚਾਹ ਬਣਾ ਲਈਏ ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ ਚਾਹ ਬਣਾ ਕੇ। ਤੇ ਅੱਜ ਮੈਨੂੰ ਬੜਾ ਚਾਅ ਜਿਹਾ ਹੁੰਦਾ, ਸ਼ੌਂਕ ਜਿਹਾ ਹੁੰਦਾ ਚੀਜ਼ ਚਾਹ ਬਣਾਉਣ ਦਾ। ਚਾਹ ਰੋਜ਼ ਬਣਦੀ ਆ ਵੈਸੇ, ਇਹ ਗੱਲ ਹੈ ਕਿ ਅੱਜ ਨਵਾਂ ਭਾਂਡਾ ਨਾ, ਨਵੇਂ ਭਾਂਡੇ 'ਚ ਹੋਰ ਕੀ ਆਂਦੇ ਹੁੰਦੇ ਆ।
ਫਤਿਹ।
ਕੌਣ?
ਉਹ ਲਾਗੋਂ ਉਹਨਾਂ ਵੇਖੋ ਬੜਾ ਤੇਜ਼ ਹੋਈ।
ਇਹ ਸਾਡੀ ਗਲੀ ਆ, ਉਹ ਸਾਡੀ ਕੋਠੀ ਆ ਜਿੱਥੇ ਅਸੀਂ ਰੰਗ ਲਾਇਆ, ਉਹ ਸਾਡੀ ਆ, ਗਵਾਂਢੀਆਂ ਦੀ ਨਹੀਂ, ਸਾਡੀ ਆ। ਬੇਇੱਜ਼ਤੀ ਨਹੀਂ, ਇੱਜ਼ਤ ਆ। ਆਹ ਵਿਚਾਰਾ ਪਿੜ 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 ਕਰਦਾ ਜਾਂਦਾ ਵਾ ਤੇ ਅਸੀਂ ਗਲੀ 'ਚ ਬੈਠੇ ਨਜ਼ਾਰੇ ਲੈਣ ਡਏ ਆ।
ਹਾਂਜੀ, ਚੱਲ ਗਏ ਡੈਡੀ ਹੁਣੇ ਗਏ ਅਜੇ ਥੋੜਾ ਕੁ ਟਾਈਮ ਹੋਇਆ, ਪੰਜ ਸਾਢੇ ਪੰਜ ਚੱਲ ਗਏ।
ਇੱਧਰ ਸਾਡਾ ਉਹ ਆ, ਇਹਨੂੰ ਇੱਕੋ ਹੀ ਗੱਲ ਆਉਂਦੀ ਬਸ, ਕਿਹੜੀ ਕਿਹੜੀ ਆਉਂਦੀ ਆ?
ਆ ਜਾਓ,
ਆ ਜਾਓ ਕਮਲਿਆਂ ਵਾਲੀ।
ਆਇਓ।
ਇਹ ਹਿੱਲੀ ਜਾਂਦੇ ਪਿਓ ਪੁੱਤ।
ਆ ਜਾਓ।
ਉਹ ਸਾਡੀ ਵਿਚਕਾਰ ਨਿੱਕੀ ਜੀ ਕੋਠੀ ਆ ਜਿਹੜੀ ਆ ਜਿਹੜੀ।
ਕੀ ਆਖਣ ਡਿਆ?
ਬੋਲਦਾ ਨਹੀਂ ਕਹਿੰਦਾ ਤੂੰ ਉੱਚੀ ਬੋਲ ਨਾ, ਤੇ ਜਿਹੜੇ ਬੰਦੇ ਨੂੰ ਉੱਚੀ ਸੁਣਦਾ ਤੇ ਆ।
ਇਹ ਹੁਣ ਪਤਾ ਮੇਰੀ ਗੱਲ ਸੁਣੀ ਆਂਦੇ ਸਾਲ ਦਾ ਐਂਡ ਦਾ ਕਰਕੇ ਹੁਣ ਦੇ ਇਸ ਤਰ੍ਹਾਂ ਕਰਨ।
ਆਹੋ, ਹੁਣ ਨਵਾਂ ਸਾਲ ਵੀ ਚੜਨ ਵਾਲਾ ਵਾ ਨਾ।
ਲੱਲਾ ਇੱਧਰ ਵੇ।
ਲੈ ਸਿਆਪਾ, ਮੈਂ ਉਦਾਂ ਕਿਹੜੀ ਆਖਣ ਦੀ ਸਿਆਪਾ, ਉਹਨੇ ਫੜ ਕੇ ਤੇ ਉਹ ਸਟਰੀਕ ਤੇ ਸਿਆਪਾ ਲਿਖਿਆ।
ਪਾਈ ਅਗਲੇ ਨੇ।
ਕੋਈ ਹਾਲ ਨਹੀਂ ਪ੍ਰਭ, ਜੇ ਮੀਟਰ ਲਾਉਣ ਆ ਹੀ ਗਏ ਅਗਲੇ ਦੇ। ਕਦੋਂ ਆਉਂਦਾ, ਕਿਹੜੀਆਂ ਸਦੀਆਂ ਦਾ ਤੇ ਮੀਟਰ ਨਹੀਂ ਲੱਗਾ, ਹੁਣ ਲਾਉਣਾ ਹੀ ਆ, ਤੁਸੀਂ ਤੇ ਆਂਦੇ ਲੱਗੇ ਹੀ ਨਾ ਹੈ। ਸਿਆਪਾ ਲਿਖ ਕੇ ਤੂੰ ਸਟਰੀਕ ਪਾਈ।
ਲਿਆਓ ਮੈਂ ਦੱਸ ਆਹੋ, ਇਹਨੇ ਪੂਰੀ ਮੈਂ ਨਹੀਂ ਪਾਈ।
ਕੋਈ ਹਾਲ ਨਹੀਂ ਇਹ ਮੁੰਡੇ ਸਾਡੇ ਦਾ।
ਮਾਰ ਤੈਨੂੰ ਆਈਫੋਨ ਲੈ ਕੇ ਦਿੱਤਾ ਤਾਂ ਫਿਰ ਸਟ੍ਰੀਕ ਨਹੀਂ ਪਾਉਣੀ।
ਤੇ ਮੂੰਹ ਮੂੰਹ ਆਈਫੋਨ ਵਾਲਾ ਤਾਂ ਨਹੀਂ ਹੈਗਾ ਵੈਸੇ।
ਉਹ ਯਾਰ, ਪਰਿਵਾਰ 'ਚ ਬੈਠੇ ਇਹੋ ਜਿਹੀ ਗੱਲ ਨਹੀਂ ਹੈ।
ਬੜਾ ਸੋਹਣਾ ਕਹਿੰਦਾ।
ਪਰਿਵਾਰ ਚ ਬੈਠੇ ਆ।
ਪਰਿਵਾਰ 'ਚ ਬੈਠੇ ਆ, ਇਹੋ ਜਿਹੀ ਗੱਲ ਨਹੀਂ ਕਰਨੀ। ਖਾ ਕੇ ਪੂੜੀਆਂ ਨੰਮਣ ਪੱਕੀਆਂ ਤੇ ਹੁਣ ਪਖੰਡ ਕਰਦੇ ਆ।
ਆਹ ਵੇ ਭੂੰਡ।
ਅੱਜ ਅਸੀਂ ਬਣਾਈਆਂ ਸੀ ਪੂੜੀਆਂ, ਆਲੂ ਪੂੜੀਆਂ।
ਹੁਣ ਇਹ ਗੱਲ ਨਹੀਂ ਕਰਨੀ।
ਵਿਹਲੇ ਬੈਠਿਆਂ ਨੇ ਤੁਹਾਨੂੰ ਪੂੜੀਆਂ ਖਵਾਈਆਂ ਤੇ ਨਾਲੇ ਤੁਸੀਂ ਗੱਲਾਂ ਕਰਦੇ ਜੇ ਮੈਨੂੰ। ਮੇਰੀ ਲੱਤ ਪੀੜ ਹੁੰਦਿਆਂ ਵੀ ਤੁਹਾਨੂੰ ਮੈਂ ਸਵਾਦ ਲਵਾਏ ਤੇ ਤੁਸੀਂ ਮੈਨੂੰ ਰੈਸਟ ਨਹੀਂ ਕਰਵਾ ਸਕਦੇ ਦਸ ਮਿੰਟ।
ਅੱਜ ਅੱਜ ਸਵਾਦ
ਰੈਸਟ ਹੀ ਲਿਆਵਾਂ ਕੰਬਲ।
ਆਹੋ, ਉਹ ਕੰਬਲ ਨਹੀਂ, ਉਦਾਂ ਹੀ ਮੇਰੀ ਰੈਸਟ ਕਰਾ ਦਿਓ, ਇੰਨਾ ਹੀ ਵਾਧੂ ਆ।
ਰਜਾਈ ਲਿਆ ਦੇ।
ਹੁਣ ਤੂੰ ਚਾਹ ਬਣਾ ਦੀ
ਹਾਂਜੀ।
ਹੈਂ?
ਬਸ, ਇੰਨਾ ਵਾਧੂ ਆ। ਦੁਪਹਿਰ ਦੀ ਚਾਹ ਤੂੰ ਬਣਾ ਦੀ ਤੇ ਫਿਰ ਮੇਰੀ ਰੈਸਟ ਹੀ ਰੈਸਟ ਹੋ ਜਾਣੀ ਹੈ ਨਾ ਕਿ ਨਹੀਂ? ਆਹੋ, ਵੇਖਣ ਦੀ ਉੱਤੇ ਖਲੋਤੀ ਹੈ।
ਬਣਾ ਦੇਣੀ ਆ। ਬਣਾ ਦੇਣੀ, ਕਿੰਨੇ ਵਜੇ ਬਣਾਉਣੀ?
ਥੋਨੀ।
ਦੋ ਵਜੇ ਜੇ ਚਾਚਾ ਤੇਰਾ ਆਇਆ, ਉਹਨੇ ਡਿਊਟੀ ਨਹੀਂ ਜਾਣਾ।
ਹਾਂ, ਤੇ ਉਦੋਂ ਤੇ ਕੋਈ ਨਾ ਬਣਾ ਲੈਣਾ।
ਕਿੰਨਾ ਟਾਈਮ ਕਿੰਨਾ ਹੋ ਗਿਆ ਹੈ?
ਸੋਨੀ ਕੌਣ ਹੁੰਦੀ ਆ? ਤੈਨੂੰ ਮੀਨਿੰਗ ਪਤਾ ਇਹਦਾ?
ਟਾਈਮ ਕਿੰਨਾ ਹੋ ਗਿਆ?
ਹਾਂ ਪਤਾ, ਇੱਥੇ ਬੂਹੇ 'ਚ ਦੱਸਿਆ ਸੀ ਤੁਸੀਂ।
ਹੁਣ ਨੀ ਵੇ ਭੂੰਡੀ।
ਭੂੰਡ ਦੇ ਭਾਵੇਂ ਵੱਜੇ ਨਾ, ਤੁਹਾਡਾ ਸਿਰ ਪਾੜਦਾ।
ਇੱਕ ਵਜੇ ਅਜੇ ਕੋਈ ਨਹੀਂ, ਇੱਕ ਘੰਟਾ ਹੈਗਾ ਬਹੁਤ, ਇੱਕ ਘੰਟਾ ਰੈਸਟ ਕਰੋ।
ਮੁੜ ਕੇ ਗਾਲਾਂ ਖਾਵਾਂਗੇ।
ਮੁੜ ਕੇ ਗਾਲਾਂ ਖਾਣ ਨੂੰ ਤਿਆਰ ਹੋ ਜਾ, ਮੁੜ ਕੇ ਰੌਲਾ ਆਉਣ ਵਾਲਾ ਮੁੜ ਕੇ ਸਿਰ।
ਫੋਨ ਚਾਰਜ ਲਾਤਾ ਉਹਦਾ?
ਫੋਨ ਚਾਰਜ ਲਾਏ ਪਾਪਾ ਦਾ?
ਵੇਖੋ ਹਾਂ, ਵੇਖੋ ਹਾਂ, ਅੰਦਰ ਇੱਧਰ ਲੱਗਾ ਜੀ।
ਆਹੋ, ਨਹੀਂ ਤੇ ਤੇਰੀ ਉਹ ਹੋ ਜਾਣੀ ਉਹ ਇੱਜ਼ਤ। ਪ੍ਰਭ ਕੱਪੜੇ ਨਹਾ ਕੇ ਲਾ ਕੇ ਇਦਾਂ ਸੁੱਟੀ ਦੇ ਆ?
ਏਦਾਂ ਨਹੀਂ ਸੁੱਟੀ ਦੇ,
ਕਿੱਦਾਂ ਸੁੱਟੀ ਦੇ? ਉਹ ਤੇ ਸੁੱਟ ਗਿਆ ਉੱਥੇ।
ਏਦਾਂ ਸੁੱਟੀ ਦੇ।
ਹਾਂ, ਇਦਾਂ ਆ ਵੀ ਚੋਕਾ ਵੀ ਇਦਾਂ ਸੁੱਟ। ਤੂੰ ਇੱਥੇ ਸੁੱਟ। ਅਮਨ ਫੜੀ ਮਾੜਾ ਜਿਹਾ ਆ, ਇਹਦੇ ਕੱਪੜੇ ਫੜੀ ਮਾੜਾ ਜਿਹਾ ਤੇ ਗਲੀ 'ਚ ਸੁੱਟ ਕੇ ਆਈ ਮਾੜੇ ਜੇ।
ਕੀ ਫੜਾ ਇਹਦੇ?
ਆਹੋ, ਤੇਰੇ ਫਿਰਨ ਦਾ ਵਿਚਾਰੇ, ਨਾਲੇ ਉਹਨਾਂ ਨੂੰ ਲੋੜ ਆ। ਜਾ ਸੁੱਟ ਕੇ ਉਧਰ ਗਲੀ 'ਚ ਸੁੱਟਿਆ, ਸੱਚੀ ਸੁੱਟ ਗਿਆ।
ਸੱਚੀ ਸੋਟਾ
ਇਹਨੇ ਇੱਥੇ ਸੁੱਟਿਆ, ਆਪਾਂ ਗਲੀ 'ਚ ਸੁੱਟਣੇ ਆ, ਇਹਨੂੰ ਪਤਾ ਲੱਗ ਜੇ।
ਆ ਚਾਚੇ ਦੀ ਊ, ਉਹਨੇ ਰੌਲਾ ਪਾਉਣਾ ਹੀ।
ਉਹਦੀ ਤੇ ਲੈ ਰਹਿਣ ਦੇ ਤੇ ਇਹਦੀ ਸੁੱਟਿਆ।
ਚਾਚੇ ਤੋਂ ਡਰ ਕੇ ਫਿਰ ਰੌਲਾ ਪਾਉਂਦਾ।
ਆ ਇਧਰ ਵੇਖ, ਉਹ ਵੀ ਕਿਹੜੀ ਚੰਗੀ ਆ।
ਉਹ ਵੀ ਪੋਚਾ ਲਾਉਣ ਵਾਲੀ ਹੁੰਦੇ ਆ।
ਆਹੋ। ਆ ਭਾਈ ਲੋਰ ਲੈ ਜਾਓ ਉਹਦਾ।
ਇਹਦਾ ਸੁੱਟ ਗਿਆ ਪਜਾਮਾ, ਇਹਨੂੰ ਪਸੰਦ, ਇਹਦਾ ਫੇਵਰਟ ਲੋਅਰ, ਇਹਨੂੰ ਸੁੱਟ ਗਿਆ।
ਦੇ ਆਵਾਂ ਅਗਲਾ ਲੋਰ।
ਲੂਣ
ਮੈਂ ਸੱਚੀ ਗਲੀ 'ਚ ਸੁੱਟਣ ਲੱਗੀ।
ਆ ਵੀਰ ਭਰਾ, ਲੋੜ ਆ ਤੇ ਲੈ ਜਾਓ ਆ ਲੋਰ।
ਉਹ ਵਿਚਾਰੇ ਨਾਲੇ ਵਿਹਲੇ ਤੁਰੇ ਫਿਰਦੇ, ਪਾਟੇ ਪਾਏ ਉਹਨਾਂ ਨੇ।
ਹਾਂ,
ਬੂਹੇ ਗਾੜੀ ਸੁੱਟ ਕੇ ਆਏ, ਲੋਨ ਆਖਣਾ ਵੀ ਉੱਡ ਕੇ ਆਏ।
ਵੇ ਚੱਪਲ ਨਾ ਲਾਈ।
ਆ ਭੂੰਡ ਆ ਵੇ ਭੂੰਡ ਭਾਬੀ ਏ।
ਮਾਰ ਮਾਰ।
ਹੁਣ ਆਵੇ ਤੇਰੇ ਉੱਤੇ ਵੀ, ਉਹ ਵੇ ਆ ਗਿਆ ਈ, ਉਹ ਵੇ ਉਹ ਵੇ ਆ ਗਿਆ ਉੱਤੇ।
ਖਰਨਵੀਰ ਵਟਸ ਪਾੜਿਓ।
ਉਹ ਕੀ ਬਣਿਆ ਉੱਧਰ ਵੇਖ, ਉਹ ਵੇਖ, ਇਹ ਚ ਪਤਾ ਨਹੀਂ ਦਿਖਣ ਦੇ ਕਿ ਨਹੀਂ ਹੋਣਾ। ਉਹ ਵੇ ਆੜਾ ਕੀ ਆ ਗਿਆ ਉੱਧਰ ਵੇਖ।
ਛੱਡੋ
ਉਹ ਮੈਨੂੰ ਲੱਗਦਾ ਡੂਮਣਾ ਕਿਤੋਂ ਲੱਥ ਕੇ ਆਇਆ ਤੇ ਲੱਗਣ ਡਿਆ ਈ।
ਡੂਮਣਾ ਕਿਤੋਂ ਉੱਡ ਕੇ ਆਇਆ ਹੀ ਵੇਖ ਸਾਰਾ।
ਤੇ ਆਂ- ਮੈਨੂੰ ਵੈਰੀ ਕਹਿੰਦੇ ਨੇ।
ਪ੍ਰਭ ਚੱਲਿਆ ਬੰਦੇ ਬਚਾਉਣ। ਲੈ ਫੋਨ ਚਾਰਜ ਹੋ ਵੀ ਗਿਆ ਮੇਰਾ, ਪਹੁੰਚ ਚੱਲਿਆ ਈ।
ਉਹ ਤੇ ਮੈਂ ਨਹੀਂ ਵੇਖਦੀ ਰਹਿ
ਹੈਂ?
ਓਏ
ਹਾਂ, ਪ੍ਰਭ ਹੁਣ ਨਹੀਂ ਵੱਜਣਾ ਤੇਰੇ ਕੋਲ। ਜੇ ਪ੍ਰਭ ਬਚ ਗਿਆ ਨਾ ਤੇ
ਘਰੇ ਖਲਾਰਾ ਪਾ ਲੈਣੀ।
ਫਿਰ ਤੂੰ ਪਰ ਸਿਆਣੀ ਹੈ।
ਸਿਆਪਾ ਪੈ ਜਾਣਾ।
ਤੇਰੇ ਵੇ ਨਹੀਂ ਵੱਜਣ ਦੀ।
ਉਹ ਉੱਥੋਂ ਕਰ ਲੋ ਹੋਵੇ ਹੁਣ ਤੇ।
ਪੂਰਾ ਮੈਂ ਨਹੀਂ, ਪੂਰੀ ਫੈਮਿਲੀ ਹੈ।
ਤੇ ਜੇ ਕੋਈ ਗੱਲਬਾਤ ਹੋ ਗਈ ਨਾ, ਇਧਰੋਂ ਮੈਂ ਵਿੱਚ ਵੱਜਣਾ, ਆਣ ਕੇ ਪਾਸੇ ਹੋ ਗਏ।
ਪਾਣ ਛੁੱਟੀ ਜਾਂਦਾ ਹੱਥ ਉਹਨਾਂ। ਆਹ ਖਲਾਰਤੀ ਉਹਨੇ ਸਾਰੇ ਤੇ ਵੇਖ ਕੇ ਕੀ ਹਾਲ ਬਣਾਤਾ ਇਹਨੇ।
ਆਹ ਫੜੋ, ਤੁਸੀਂ ਵੀਡੀਓ ਬਣਾਓ ਮਾੜੀ ਆ। ਹੁਣ ਮੈਂ ਨਿਸ਼ਾਨਾ ਲਾਉਣ ਲੱਗਾ ਪੱਕਾ।
ਮੈਂ ਬਣਾ ਲਾ।
ਹੱਥ ਨੂੰ ਵੇਖੋ, ਹੱਥ ਉਹਨਾਂ ਨੇ ਨਹੀਂ ਹੁਣ ਨਹੀਂ ਉੱਡਣਾ, ਉਹਨਾਂ ਨੇ ਬਹਿ ਗਏ ਆ।
ਓ
ਹਾਏ
ਕਿੰਨੀ ਮਿੱਟੀ ਸੁੱਟੀ ਜਾਨਾ।
ਮਿੱਟੀ ਤੇਰੇ, ਤੂੰ ਉਹ ਚੰਗਾ ਖਲਾਰਾ ਪਾਉਣ ਡਈ ਉੱਤੋਂ।
ਤੇ ਮੈਂ ਪਵਾਉਂਦੀ, ਉਹ ਆਪ ਦਿਆ ਵਾ, ਮੈਂ ਉਹਨੂੰ ਕੀ ਬੋਲਾਂ।
ਹਮ, ਪੁੱਤ ਭੱਜਿਆ ਕਿਸੇ ਤੋਂ ਵੀ ਨਹੀਂ ਜਾਣਾ, ਮੈਂ ਤੈਨੂੰ ਦੱਸਦਾ ਜੇ।
ਤੇ ਤੁਸੀਂ ਨਾ ਉਹ ਹੀ ਭੱਜ ਕੇ ਅੰਦਰ ਵੜ ਕੇ ਬੂਹਾ ਢੋ ਲੈਣਾ, ਮੁੜ ਕੇ ਨਹੀਂ ਮੈਂ ਸਾਰ ਪੁੱਛਣੀ ਗਏ।
ਹਾਂ, ਪਰ ਆਪਣੀ ਤਾਂ ਚੰਗੇ
ਉਹ ਪਾਸੇ ਆ ਜਾ, ਮੈਂ ਭੱਜਣਾ ਕਿਹਨੂੰ।
ਬੂਹਾ ਖੋਲ ਕੇ ਦੋ ਇਹਨੂੰ।
ਕਹਿੰਦਾ ਮੈਂ ਭੱਜਣਾ ਕਿਹਨੂੰ ਆ।
ਹਾਏ, ਉਹ ਨੀ ਵੱਜਣ ਡਈ। ਤੂੰ ਤੇਰੇ ਤੋਂ ਨਿਸ਼ਾਨਾ ਨਿਸ਼ੂਨਾ ਤੇ ਲੱਗਦਾ ਨਹੀਂ ਆ।
ਉੱਥੇ ਕਿ ਜਾ ਕੇ ਲਾ, ਬੂਹੇ ਲਾਗੇ ਜਾ ਕੇ ਲਾ ਜੇ ਲਾਉਣਾ ਤੇ।
ਲੈ ਮੱਤਾਂ ਤੇ ਬੜੀਆਂ ਦੇਣ ਡਈ।
ਨਹੀਂ, ਇਹਨੇ ਸਾਰੀ ਮਿੱਟੀ ਖਿਲਾਰਤੀ ਵਿਹੜੇ 'ਚ, ਵੇਖ ਲਾ ਇਹਦੇ ਕੰਮ।
ਮੁੜ ਕੇ ਲੈ ਤੂੰ ਵੀ ਵੇਖੀ ਰੋਡ ਤੇ ਹੀ ਇਹਨੂੰ ਦੇ ਆਖਾਂ ਨਹੀਂ ਪਈ। ਇੱਕ ਵਾਰੀ ਡਾ ਕੇ ਤੇ ਵੇਖੀਏ, ਇੱਕ ਵਾਰੀ ਡਾ ਕੇ ਤੇ ਵੇਖੀਏ। ਅਮਨ ਸ਼ਾਇਦ ਬੜਾ ਲੱਥਿਆ ਕਰਨਾ ਹੀ ਤੁਹਾਡੇ ਘਰ।
ਆ ਸ਼ਾਇਦ ਨੂੰ ਆਖ ਰਹੀ ਹੈ ਸ਼ੋਗਨ ਕਿੱਥੇ ਚੱਲੀ ਆ।
ਹੂੰ ਪੁੱਛ ਕੇ ਆ। ਹਾਏ, ਲੱਗ ਗਈ, ਵੱਜਾ ਹੀ ਲੱਗ ਗਈ।
ਸਿਆਪਾ ਚੰਗਾ ਤੇ ਕਾਕਾ ਗੋਹਾ ਭਰਨ ਦਿਆ ਇਹਨਾਂ ਦਾ ਕਾਕਾ ਰੰਗ, ਕਾਕਾ ਗੋਹਾ ਭਰਨ ਦਿਆ, ਕਾਕਾ ਰੰਗਿਆ ਜਾ।
ਪੈਣਾ ਇਹ ਤੇ ਇਹ ਕਿੱਥੋਂ ਆ ਗਏ ਤੁਸੀਂ ਨਾ ਜੀ? ਸ਼ਾਇਦ ਸ਼ਾਇਦ ਦਾ ਬਿਜ਼ਨਸ ਨਹੀਂ।
ਓਏ
ਬੜੀ ਛੇਤੀ ਭੱਜ ਕੇ ਆਉਂਦਾ।
ਮੂੰਹ ਟੱਡੇ ਰਹਿ ਗਏ ਦੋਵਾਂ ਦੇ। ਕਾਕਾ ਇੱਧਰ ਆ ਜਾ, ਚੀਜ਼ ਵਿਖਾਵਾਂ ਇੱਕ।
ਆ ਇੱਧਰ ਵੇਖ, ਪ੍ਰਾਹੁਣੇ ਆਏ ਅਮਨ ਘਰੇ। ਵੇਖ, ਫਲੈਟ ਹੀ ਉਤਰੀ, ਫਲੈਟ ਹੀ। ਕਿੱਧਰ ਗਿਆ ਕਾਕਾ? ਕਾਕੇ ਦੀ ਤੇ ਆਪਦੀ ਫਲੈਟ, ਕਾਕੇ ਦੀ ਤੇ ਆਪਦੀ ਫਲੈਟ।
ਇੱਕ ਨਹੀਂ, ਅੱਧਾ ਨਹੀਂ, ਬਹੁਤ ਜ਼ਿਆਦਾ ਹੀ।
ਹਾਂਜੀ ਸਰ ਜੀ, ਅਸੀਂ ਆ ਗਏ ਹਾਂ। ਅਸੀਂ ਹੈਗੇ ਨਲਾਇਕਾਂ ਵਰਗੇ।
ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਸੱਤ ਵਜੇ ਦਾ ਤੇ ਮੈਂ ਆ ਗਈ ਹਾਂ ਕਿਚਨ ਦੇ ਵਿੱਚ ਤੇ ਹੁਣ ਆਪਾਂ ਇੱਥੇ ਲੱਗੇ ਰੋਟੀ ਬਣਾਉਣ ਵਾਸਤੇ ਤੇ ਰੋਟੀ ਬਣਾਉਣ। ਤੇ ਕੱਲ ਆਪਾਂ ਬਾਅਦ ਵਿੱਚ ਵਲੌਗ ਨਹੀਂ ਹੀ ਪਾ ਪਾਏ ਕਿਉਂਕਿ ਆਪਾਂ ਚਲੇ ਗਏ ਹਾਂ ਥੋੜਾ ਜਿਹਾ ਘੁੰਮਣ। ਸਿਸਟਰ ਆਈ ਸੀ ਛੋਟੀ ਤੇ ਉਹਦੇ ਹਸਬੈਂਡ ਆਏ ਨਾਲ, ਤੇ ਉਹ ਫਿਰ ਅਚਾਨਕ ਹੀ ਆਣ ਕੇ ਤੇ ਹਾਂਜੀ ਖੋਲਿਆ ਖੋਲਿਆ ਵਾਖਣ ਦੇ ਹੀ ਤੇ ਉੱਤੋਂ ਚਾਦਰ ਵੀ ਲਾ ਕੇ ਲੈ ਕੇ ਆਉਣੀ ਕੋਠੇ ਤੋਂ। ਤੇ ਉਹ ਫਿਰ ਆ ਗਏ ਤੇ ਫਿਰ ਆਪਾਂ ਉਹਨਾਂ ਨੂੰ ਜਿਹੜਾ ਤੁਸੀਂ ਦੋ ਕਲਿੱਪ ਦੇਖੀਆਂ, ਮੈਂ ਇੰਨੀਆਂ ਕੀ ਸ਼ੂਟ ਕਰ ਪਾਈ। ਤੇ ਫਿਰ ਆਪਾਂ ਚਲੇ ਗਏ ਹਾਂ ਘੁੰਮਣ, ਆਪਾਂ ਗਏ ਬਾਹਰ ਡਿਨਰ ਕਰਨ ਵਾਸਤੇ, ਉਹਨਾਂ ਉਹ ਲੈ ਕੇ ਗਏ ਆਪਾਂ ਨੂੰ ਸਪੈਸ਼ਲੀ, ਕਿਉਂਕਿ ਤੁਹਾਨੂੰ ਪਤਾ ਇੰਨੀ ਹਨੇਰੇ ਉੱਦਾਂ ਤੇ ਜਾਇਆ ਨਹੀਂ ਜਾਂਦਾ। ਤੇ ਉਹ ਆਏ ਤੇ ਫਿਰ ਉਹਨਾਂ ਦੇ ਨਾਲ ਗੱਡੀ ਤੇ ਚਲੇ ਗਏ ਤੇ ਖਾ ਪੀ ਕੇ ਤੇ ਆ ਗਏ। ਤੇ ਫਿਰ ਉੱਥੇ ਚਲੇ ਗਏ ਮੰਮੀ ਉਹਨਾਂ ਦੇ ਕੋਲ ਪਿੰਡ, ਤੇ ਉੱਥੋਂ ਫਿਰ ਸੁਬਾਹ ਉੱਠ ਕੇ ਤੇ ਘਰ ਨੂੰ ਆ ਗਏ। ਤੇ ਇਸ ਵਲੌਗ ਇਸ ਕਰਕੇ ਨਹੀਂ ਪਾ ਪਾਏ। ਤੇ ਤੁਸੀਂ ਦੱਸੋ, ਆਹ ਵੇਖੋ ਅੱਜ ਮੈਂ ਨੇਲ ਆਰਟ ਕੀਤਾ, ਤੁਸੀਂ ਦੱਸੋ ਮੇਰਾ ਨੇਲ ਆਰਟ ਕਿਵੇਂ ਦਾ ਲੱਗਾ। ਤੇ ਮੈਂ ਹੁਣ ਇੱਥੇ ਬੈਠ ਕੇ ਲੱਗੀ ਹਾਂ ਰੋਟੀ ਬਣਾਉਣ ਵਾਸਤੇ ਤੇ ਆਟਾ ਮੈਂ ਲੱਗੀ ਹਾਂ ਗੁੰਨਣ, ਕਿਉਂਕਿ ਇੰਨਾ ਟਾਈਮ ਕੱਢ ਕੇ ਮੇਰੇ ਤੋਂ ਰੋਟੀ ਪਾਣੀ ਨਹੀਂ ਬਣਦਾ, ਤੇ ਇਸ ਕਰਕੇ ਮੈਂ ਬਹਿ ਕੇ ਲੱਗੀ ਬਣਾਉਣ। ਤੇ ਦੱਸਿਓ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜੀ ਵਧੀਆ ਲੱਗੀ ਉਹ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you so much for watching, bye bye.